ਕਿੰਨੇ ਜਣੇ ਸੀਗੇ ਗੱਡੀ ਇਸ ਵਕਤ?
ਇਹ ਗੱਡੀ ਦੇ ਵਿੱਚ ਹੈਗੇ ਸੀ ਅਠਾਰਾਂ ਉੱਨੀ ਜਣੇ।
ਅੱਛਾ, ਕਿੰਨੇ ਵਜੇ ਘਰੋਂ ਕਿੰਨੇ ਵਜੇ ਨਿਕਲੇ ਨੇ?
ਇਹ ਘਰੋਂ ਪੌਣੇ ਕੁ ਨੌ ਵਜੇ ਨਿਕਲੇ ਨੇ ਲਗਭਗ।
ਅੱਛਾ, ਤੇ ਹੁਣ ਜ਼ਖਮੀ ਕਿੰਨੇ ਨੇ ਜੀ?
ਬਾਕੀ ਸਾਰੇ ਤਕਰੀਬਨ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਅੰਦਰ ਵੱਖ-ਵੱਖ ਕਮਰਿਆਂ 'ਚ ਰੱਖ ਕੇ ਤੇ ਇਲਾਜ ਕੀਤਾ ਜਾ ਰਿਹਾ ਹੈ।
ਕੀ ਨਾਂ ਜੀ ਸਰ ਆਪਣਾ?
ਮੇਰਾ ਨਾਮ ਦੇਸ ਸਿੰਘ ਹੈ, ਪਿੰਡ ਸੰਤੋਖ ਸਿੰਘ ਵਾਲਾ।
ਦਲਵੀਰ ਸਿੰਘ ਹੈਗਾ ਸੀ।
ਕੀ ਕਾਰਨ ਕੀ ਰਿਹਾ ਜੀ ਐਕਸੀਡੈਂਟ ਹੋਣ ਦਾ ਜੀ?
ਕਾਰਨ ਧੁੰਦ ਹੈਗੀ ਸੀ, ਪਤਾ ਉਹ ਪਿੱਛੇ ਅੱਗੋਂ ਟਰਾਲਾ ਆ ਰਿਹਾ ਸੀ ਤੇ ਟਰੱਕ ਗੱਡੀ 'ਚ ਹੈਗੇ ਸੀ, ਮੌਕੇ ਤੇ ਅਸੀਂ ਵੀ ਨਹੀਂ ਹੈਗੇ ਸੀ, ਬਾਕੀ ਜਿਹੜੇ ਵਿੱਚ ਹੈਗੇ ਸੀ ਉਹ ਦੱਸ ਰਹੇ ਆ।
ਕਿ ਕਿਹੜੀ ਥਾਂ ਤੇ ਦੱਸਿਆ ਜਾ ਹਾਦਸਾ ਹੋਇਆ?
ਇਹ ਲਾਧੂਕਾ ਦਾ ਏਰੀਆ ਅੱਗੇ ਜਾ ਕੇ ਲੱਖੇ ਕੜਾਈਆਂ ਦੇ ਜਮਾਲ ਜਮਾਲ ਕੇ ਰੋਡ ਤੇ ਹੋਇਆ ਜੀ।
ਪੁਲਿਸ ਨੇ ਕਾਰਵਾਈ ਸ਼ੁਰੂ ਕਰਤੀ ਜੀ ਆਪਣੀ ਬੰਦੇ?
ਪੰਜ ਪੁਲਿਸ ਨੇ ਕਾਰਵਾਈ ਕਰਤੀ ਸ਼ੁਰੂ ਉਹਨਾਂ ਨੇ।
ਕਿੱਥੋਂ ਦੀ ਗੱਲ ਹੈ ਇਹ?
ਇਹ ਜਮਾਲ ਲੱਖੇ ਕੜਾਈਆਂ ਦੀ ਜੀ।
ਕਿੰਦੇ ਤੇ ਜਾ ਰਹੇ ਸੀ?
ਇਹ ਟਰੱਕ ਤੇ ਜਾ ਰਹੇ ਸੀ, ਪਿਕਅਪ ਗੱਡੀ ਗਈ ਸੀ ਉਹਨਾਂ ਕੋਲ, ਅੱਗੋਂ ਟਰਾਲਾ ਵੱਜਿਆ ਜੀ।
ਅੱਗੋਂ ਕੀ ਵੱਜਿਆ ਹੈ? ਅੱਛਾ, ਕਿੰਨੇ ਲੋਕ ਜ਼ਖਮੀ ਨੇ?
ਤੇਰਾਂ ਲੋਕ ਜ਼ਖਮੀ ਜੀ।
ਬਾਕੀ ਦੀ ਹਾਲਤ ਕਿੱਦਾਂ ਦੀ?
ਬਾਕੀ ਠੀਕ ਆ, ਦੋਨਾਂ ਦੋ ਦੀ ਮੌਤ ਹੋ ਗਈ ਜੀ।
ਕਿਹੜੇ ਪਿੰਡ ਦੇ ਸੀ ਉਹ ਲੋਕ?
ਪਿੰਡ ਮੁਹਾਰ ਸੋਨੇ ਤੋਂ ਜੀ, ਜਿਹੜੇ ਇੱਕ ਲੇਡੀ ਮੁੱਕੀ ਉਹ ਜਲਾਲਾਬਾਦ ਤੋਂ, ਪਿੰਡ ਉਹਨਾਂ ਦੇ ਬੜੋਲੀ ਵਾਲੇ ਤੋਂ ਗਈ ਜੀ।
ਕਿੰਦਾ ਕਸੂਰ ਮੰਨਿਆ ਜਾ ਰਿਹਾ ਹੈ?
ਉਹ ਤਾਂ ਟਰਾਲੀ ਵਾਲਾ ਬੰਨਾ ਜਾ ਰਿਹਾ, ਟਰਾਲੇ ਵਾਲਾ ਕਿਹੜਾ ਅੱਗੋਂ ਵੱਜਿਆ, ਧੁੰਦ ਹੈਗੀ ਸੀ, ਸ਼ਾਇਦ ਉਹਨੂੰ ਵੀ ਕਲੀਅਰ ਹੋਇਆ ਕਿ ਨਹੀਂ ਹੋਇਆ। ਉਹ ਤਾਂ ਟਰਾਲੇ ਦਾ ਹੀ ਜੀ।
ਜਿਹੜੇ ਜ਼ਖਮੀ ਨੇ ਉਹ ਕਿੱਥੇ ਇਸ ਟਾਈਮ ਐਡਮਿਟ ਨੇ?
ਇੱਕ ਜੀ ਇੱਕ ਨੂੰ ਬ- ਇੱਕ ਬਠਿੰਡੇ ਨੂੰ ਭੇਜਤਾ, ਇੱਥੋਂ ਰੈਫਰ ਕਰਤਾ ਤੇ ਬਾਕੀ ਜਿਹੜੇ ਆ ਉਹਨਾਂ ਨੂੰ ਇੱਥੇ ਰੱਖਿਆ ਹੋਇਆ।
ਐਡਮਿਟ ਹੈਗੇ, ਐਮਰਜੈਂਸੀ ਫਾਈਲ ਗਏ ਜੀ, ਇੱਕ ਰੈਫਰ ਕੀਤਾ ਬਠਿੰਡੇ ਕਰਤਾ ਜੀ।
ਦੇਖਦੇ ਹਾਂ ਵੀ ਕਿਸੇ ਦੇ ਸੀਟੀ ਸਕੈਨ ਹੋ ਰਿਹਾ ਕਿ ਕੁਛ ਡਰਾਈਵਰ ਨੂੰ ਸੱਟਾਂ ਵਗੈਰਾ।
ਬਾਕੀ ਰਿਪੋਰਟਾਂ ਆਉਣ ਤੋਂ ਬਾਅਦ ਕਲੀਅਰ ਹੋਏਗਾ ਇਹਨਾਂ ਦੇ ਕਿੰਨੀ ਕੁ ਸੱਟ ਹੈਗੀ ਇਹਨਾਂ ਨੂੰ।
ਬਹੁਤ ਦੁਖਦਾਈ ਖਬਰ ਹੈ ਪਹਿਲਾਂ ਤਾਂ ਜੀ, ਕਿਉਂਕਿ ਸਾਡੇ ਨਜ਼ਦੀਕ ਪਿੰਡ ਹੈ ਮਾਲਸੋਨਾ ਦੇ ਸਰਪੰਚ ਸਾਹਿਬ ਖੜੇ ਨੇ, ਠੀਕ ਹੈ ਜੀ, ਗੁਰਬਚਨ ਸਿੰਘ ਜੀ। ਬਹੁਤ ਦੁੱਖ ਹੋਇਆ ਜੀ ਇਸ ਤਰ੍ਹਾਂ ਜੀ। ਕੱਲ੍ਹ ਪਤਾ ਲੱਗਿਆ ਸੀ ਮਾਤਾ ਦੀ ਪਹਿਲਾਂ ਮੌਤ ਹੋਈ ਸੀ ਕੁਛ ਦਿਨ ਪਹਿਲਾਂ। ਅਸੀਂ ਕੱਲ੍ਹ ਜਾਣਾ ਵੀ ਸੀ ਭੋਗ ਤੇ, ਪਰ ਕੱਲ੍ਹ ਅਸੀਂ ਨਹੀਂ ਪਹੁੰਚ ਸਕੇ। ਪਰ ਅੱਜ ਉਹ ਪਰਿਵਾਰ ਸਾਰੇ ਜਾਣੇ ਕਹਿੰਦੇ ਵੀ ਜਾ ਜਾਣੇ ਸੀ, ਬਾਈ ਜਾਣੇ ਚੱਲੇ ਸੀ, ਚਲੋ ਫੁੱਲ ਪਾਉਣੇ ਆ, ਹਰ ਕਿਸੇ ਨੂੰ ਹੁੰਦਾ ਕਿ ਸਾਡੀ ਦਾਦੀ, ਸਾਡੀ ਮਾਂ, ਪਰਿਵਾਰ ਚੱਲਿਆ ਜੀ, ਫੁੱਲ ਪਾਉਣ ਹਰ ਕੋਈ ਜਾਂਦਾ ਜੀ, ਹਰ ਪਿੰਡਾਂ ਵਿੱਚ ਲੋਕ ਜਾਂਦੇ ਆ ਜੀ। ਪਰ ਦੁੱਖ ਹੋਇਆ ਜੀ, ਧੁੰਦ ਜ਼ਿਆਦਾ ਸੀ ਅੱਜ, ਧੁੰਦ ਕਰਕੇ ਐਕਸੀਡੈਂਟ ਵਾਪਰਿਆ ਜੀ ਇਹ ਵਾਲਾ, ਤੇ ਦੋ ਜਣਿਆਂ ਦੀ ਮੌਤ ਹੋ ਗਈ। ਇੱਕ ਦਲਬੀਰ ਸਿੰਘ ਦੱਸਿਆ ਜਾ ਰਿਹਾ ਇਹਨਾਂ ਦੇ ਪਿੰਡ ਦਾ ਬਾਈ ਦੇ, ਇੱਕ ਸਾਡੀ ਭੈਣ ਭੜੋਲੀ ਵਾਲੇ ਪਿੰਡ ਤੋਂ ਆਏ ਸੀ ਇਹਨਾਂ ਦੇ ਦੁੱਖ ਸੁੱਖ ਤੇ, ਉਹਨਾਂ ਦੀ ਮੌਤ ਹੋ ਗਈ ਹੈ। ਬਾਕੀ ਕਈ ਜਾਣੇ ਜ਼ਖਮੀ ਆ, ਇੱਕ ਨੂੰ ਏਮਜ ਬਠਿੰਡਾ ਭੇਜਿਆ ਗਿਆ ਜੀ, ਤੇ ਬਾਕੀ ਪਰਿਵਾਰ ਸਾਰੇ ਜ਼ਖਮੀ ਇੱਥੇ ਆ, ਤੇ ਜਿਹੜੀ ਦੋ ਲਾਸ਼ਾਂ ਸੀ ਉਹ ਮੋਰਚੇ 'ਚ ਰਖਾ ਕੇ ਦਿੱਤੀਆਂ ਗਈਆਂ।
ਦੂਜੇ ਜੀ ਗੱਡੀ ਵੱਜੀ ਕਿੰਦੇ ਜੀ, ਪਤਾ ਧਿਆਨ ਹੈ ਜੀ ਕਿਸੇ?
ਇਹ ਜੀ ਪੂਰੀ ਜਾਣਕਾਰੀ ਇਹਨਾਂ ਨੂੰ ਹੋਊ ਜਿਹੜੇ ਕੋਲੇ ਬੰਦੇ ਹੋਣਗੇ ਜੀ। ਆਪਾਂ ਉਸ ਜਾਣਕਾਰੀ ਨੂੰ ਸਾਂਝਾ ਨਹੀਂ ਕਰ ਸਕਦੇ ਜਦੋਂ ਆਪਾਂ ਕੋਲੇ ਨਹੀਂ ਹੈਗੇ। ਆਪਾਂ ਨੂੰ ਤਾਂ ਪਤਾ ਲੱਗਿਆ ਜੀ ਦੁੱਖ ਸੁੱਖ ਹੋ ਗਿਆ ਜੀ, ਦੋ ਮੌਤਾਂ ਹੋ ਗਈਆਂ ਜੀ। ਅਸੀਂ ਤਾਂ ਇਸ ਪਰਿਵਾਰ ਦੇ ਨਾਲ ਦੁੱਖ ਸੁੱਖ ਸਾਂਝਾ ਕਰਨ ਆਏ ਹਾਂ ਜੀ। ਬਾਕੀ ਜਾਣਕਾਰੀ ਜਿਹਨਾਂ ਨੂੰ ਉੱਥੇ ਮੌਕੇ ਤੇ ਬੰਦਿਆਂ ਨੇ ਬਚਾਇਆ, ਅੱਜ ਬੰਦੇ ਲੈ ਕੇ ਆਏ ਆ, ਉਹਨਾਂ ਨੂੰ ਪਤਾ ਹੋਊਗਾ ਜੀ।
ਧੰਨਵਾਦ।
ਕਿੱਥੇ ਜਾ ਕਿੱਥੇ ਰਹੇ ਸੀ?
ਗੋਲੇ।
ਇਹ ਜੀ ਫੁੱਲ ਪਾਉਣ ਜਾ ਰਹੇ ਸੀ, ਮਾਤਾ ਡੈਥ ਹੋਈ ਸੀ ਕੁਝ ਦਿਨ ਪਹਿਲਾਂ, ਕੱਲ ਉਹਨਾਂ ਦਾ ਭੋਗ ਸੀਗਾ ਤੇ ਅੱਜ ਫੁੱਲ ਪਾਉਣ ਚੱਲੇ ਸੀ ਸਵੇਰੇ ਸਵੇਰੇ।
ਠੀਕ ਹੈ। ਫੁੱਲ ਪਹੁੰਚ। ਸਾਰੇ ਪਰਿਵਾਰਿਕ ਮੈਂਬਰ ਸੀ?
ਹਾਂ, ਬਿਆਸ ਪਰਿਵਾਰਕ ਮੈਂਬਰ ਸੀ, ਬਾਈ ਬੰਦੇ ਸੀ ਪਰਿਵਾਰ ਦੇ, ਬੱਚੇ ਵੀ ਸੀ ਵਿੱਚ ਬਹੁਤ ਜ਼ਿਆਦਾ।
ਫਾਜ਼ਿਲਕਾ ਸਿਵਲ ਹਸਪਤਾਲ ਤੋਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਬੜੀ ਹੀ।